ਓ ਨੈਂਸੀ ਗਰੇਵਾਲ, ਓ ਤੂੰ ਲੈਨੀ ਆ ਭਾਨੇ ਸਿੱਧੂ ਨਾਲ ਪੰਗੇ, ਪਰ ਤੂੰ ਭਾਨੇ ਸਿੱਧੂ ਨਾਲ ਪੰਗੇ ਨਾ ਲੈ। ਪਹਿਲੀ ਗੱਲ ਤੇ ਤੈਨੂੰ ਪਤਾ ਨਹੀਂ ਭਾਨਾ ਸਿੱਧੂ ਹੈ ਕੌਣ ਆ। ਭਾਨਾ ਸਿੱਧੂ ਮਜ਼੍ਹਬੀ ਸਿੰਘ ਆ, ਮਜ਼੍ਹਬੀ ਸਿੰਘ। ਤੇ ਬਾਅਦ ਚ ਨਾ ਕਹੀਂ ਦੱਸਿਆ ਨਹੀਂ। ਤੇ ਭਾਨਾ ਸਿੱਧੂ ਲੋਕਾਂ ਦੀ ਸੇਵਾ ਪਤਾ ਕਿੰਨੀ ਕਰਦਾ। ਉਹ ਜੇ ਕੋਈ ਗਰੀਬ ਕੋਲ ਗਰੀਬੀ ਹੁੰਦੀ ਆ, ਕੋਈ ਗਰੀਬ ਹੁੰਦਾ, ਭਾਨਾ ਸਿੱਧੂ ਨੂੰ ਪੈਸੇ ਦਿੰਦਾ। ਕਈਆਂ ਦੇ ਭਾਨੇ ਸਿੱਧੂ ਨੇ ਕਰਜ਼ੇ ਲਾਹੇ ਆ, ਕਈ ਗਰੀਬ ਕੁੜੀਆਂ ਦੇ ਵਿਆਹ ਕੀਤੇ ਆ ਭਾਨੇ ਸਿੱਧੂ ਨੇ। ਆ ਕਈ ਏਜੰਟਾਂ ਦੀਆਂ ਦੁਕਾਨਾਂ ਬੰਦ ਕਰਾਤੀਆਂ। ਕਈ ਕਹਿੰਦੇ ਕਮਿਸ਼ਨ ਲੈਂਦਾ। ਯਾਰ, ਥੋੜ੍ਹੀ ਬਹੁਤ ਕਮਿਸ਼ਨ ਤਾਂ ਲੈਣੀ ਪੈਣੀ ਆ ਨਾ, ਹੋਰ ਘਰ ਵੀ ਚਲਾਉਣਾ ਨਾ, ਕਾਰ ਦਾ ਪੈਟਰੋਲ ਵੀ ਪਾਉਣਾ, ਨਵੀਂ ਕਾਰ ਵੀ ਲੈਣੀ, ਹੈਂ, ਹੋਰ ਮਾੜਾ ਮੋਟਾ ਮੋਬਾਈਲ ਵੀ ਰੱਖਣੇ, ਉਹਨਾਂ ਦੇ ਰਿਚਾਰਜ ਵੀ ਕਰਾਉਣੇ, ਤੇ ਕਮਿਸ਼ਨ ਤਾਂ ਲੈਣੀ ਪੈਣੀ ਨਾ ਥੋੜ੍ਹੀ ਬਹੁਤ। ਇਹ 'ਚ ਕੀ ਮਾੜਾ? ਤੇ ਦੂਜਾ ਕਹਿੰਦਾ ਵੀ ਇਲਾਕੇ ਵਿੱਚ ਜਿੱਦਾਂ ਗੱਬਰ ਦਾ ਨਹੀਂ ਕਿ 50-50 ਕੋਸ ਦੂਰ ਕੋਈ ਬੱਚਾ ਰੋਤਾ ਹੈ तो ਮਾਂ ਬੋਲਦੀ ਹੈ, "ਚੁੱਪ ਕਰ ਜਾ, ਗੱਬਰ ਸਿੰਘ ਆ ਜਾਊਗਾ।" ਏਦਾਂ ਹੀ ਕਹਿੰਦੇ ਭਾਨੇ ਸਿੱਧੂ ਦੇ ਏਰੀਏ ਵਿੱਚ 50-50 ਕਿਲੋਮੀਟਰ ਦੂਰ ਜਦੋਂ ਕੋਈ ਨਸ਼ਾ ਵੇਚਣ ਵਾਲਾ ਨਸ਼ਾ ਵੇਚਦਾ ਨਾ, ਤੇ ਨਸ਼ੇ ਵਾਲੇ ਕਹਿੰਦੇ ਆ, "ਚੁੱਪ ਕਰ ਜਾ, ਨਾ ਨਾ ਲੈ ਨਸ਼ੇ ਦਾ, ਨਹੀਂ ਤੇ ਭਾਨਾ ਸਿੱਧੂ ਆ ਜਾਊਗਾ।" ਉਹ ਪੰਜਾਬ ਦਾ ਹੀਰੋ ਆ ਭਾਨਾ ਸਿੱਧੂ, ਭਗਤ ਸਿੰਘ ਤੋਂ ਬਾਅਦ ਇਹਦਾ ਹੀ ਨੰਬਰ ਆ। ਤੇ ਤੂੰ ਭਾਨੇ ਸਿੱਧੂ ਨਾਲ ਪੰਗੇ ਲੈਨੀ ਆ। ਜੇ ਕਿਸੇ ਦਿਨ ਭਾਨੇ ਸਿੱਧੂ ਨੂੰ ਗੁੱਸਾ ਚੜ੍ਹ ਗਿਆ ਨਾ, ਉਹਨੇ ਕੈਨੇਡਾ ਆ ਜਾਣਾ। ਚੁੱਪ ਕਰਕੇ ਕੈਨੇਡਾ ਵਾਲੀਏ ਫੁਕਰੀਏ, ਮੱਛੀ ਖਾ, ਬੰਗਾਲ ਦੀਏ ਬੰਗਾਲਣੇ, ਮੱਛੀ ਖਾਈ ਜਾ, ਮੱਛੀ ਖਾਈ ਜਾ, ਇੱਥੇ ਬੈਠੀ ਐਵੇਂ ਨਾ ਲੈ ਭਾਨੇ ਸਿੱਧੂ ਨਾਲ ਪੰਗੇ। ਅੱਜ ਜਿੰਨੇ ਕੁ ਤੂੰ ਯੂਟਿਊਬ ਤੇ ਪੈਸੇ ਕਮਾਉਂਦੀ ਆ ਨਾ ਮਹੀਨੇ ਦੇ, ਓਏ ਇੰਨੇ ਕੁ ਤਾਂ ਭਾਨਾ ਸਿੱਧੂ ਰੋਜ਼ ਵੰਡ ਵੁੰਡ ਹੀ ਦਿੰਦਾ ਗਰੀਬਾਂ ਨੂੰ। ਭਾਨੇ ਸਿੱਧੂ ਦੇ ਗਰੀਬ ਘਰ ਦੇ ਮੂਹਰੇ ਸਵੇਰੇ 2-3 ਹਜ਼ਾਰ ਗਰੀਬ ਖੜ੍ਹਾ ਹੁੰਦਾ ਤੇ ਭਾਨਾ ਸਿੱਧੂ ਸਾਰਿਆਂ ਨੂੰ ਪੈਸੇ ਵੰਡਦਾ ਆ। ਤੇਰੀ ਹੈਗੀ ਇੰਨੀ ਔਕਾਤ, ਫੁਕਰੀਏ ਕੈਨੇਡਾ ਵਾਲੀਏ, ਤੇਰੀ ਹੈਗੀ ਇੰਨੀ ਔਕਾਤ? ਤੇ ਤੂੰ ਭਾਨੇ ਸਿੱਧੂ ਨਾਲ ਪੰਗੇ ਲੈਣੋਂ ਬੰਦ ਕਰ ਦੇ, ਬੰਦ ਕਰ ਦੇ ਭਾਨੇ ਸਿੱਧੂ ਨਾਲ ਪੰਗੇ ਲੈਣੋਂ, ਨੈਂਸੀ ਗਰੇਵਾਲ।